ਤੇ ਉਹਨਾਂ ਨੂੰ ਦੋ ਅ, ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ, ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਹ ਲਿਆ ਸੀ ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਹੋਈ ਸੀਗੀ।
ਜਿਹੜੀ ਵਾਇਰਲ ਹੋਈ।
ਔਰ ਇਹਦੇ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਚੌਂਤੀ ਜਿਹੜੀ ਸੀਗੀ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ। ਉਹਦੇ ਵਿੱਚ ਸਾਡੇ ਏ ਸੀ ਪੀ ਨਾਰਥ ਵਰਿੰਦਰ ਖੋਸਾ, ਨਾਲ ਇਹਨਾਂ ਦੇ ਐਸ ਐਚ ਓ ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਤੁਰ ਸਕੂਟਰੀ ਤੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ, ਉਸ ਤੋਂ ਉਹਨਾਂ ਤੋਂ ਬਾਅਦ 'ਚ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ। ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ, ਅ, ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅੰਮ੍ਰਿਤਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਾਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ, ਥਾਣਾ ਝੰਡੇਰ ਦਾ, ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ, ਇਹ ਵਿਅਕਤੀ ਵੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਿਡੌਣਾ ਪਿਸਤੌਲ, ਇੱਕ ਮੋਟਰਸਾਈਕਲ ਪਲੈਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਦਾ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਜਿਹੜੇ ਐਨ ਡੀ ਤੇ ਦਰਜ ਹੈਗੇ ਨੇ ਜੀ। ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਆ ਤੇਤੀ number F I R Sartaj palace ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ, ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮ੍ਰਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟਰੇਸ ਹੋ ਗਈ ਹੈ ਜੀ।
ਇਹਨਾਂ ਦੇ ਗਰੋਹ 'ਚ ਹੋਰ ਵੀ ਮੈਂਬਰ ਜਾਂ ਦੋ ਹੀ ਜਣੇ ਨੇ?
ਇਹ ਇੱਕ ਵਿਅਕਤੀ ਹੋਰ ਹੈਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਗਏ, ਅੰਮ੍ਰਿਤਪਾਲ ਤੇ ਯਾਦਵਿੰਦਰ ਸਿੰਘ।
ਇਹਨਾਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਲੁੱਟ ਖੋਹ ਦਾ ਨਿਸ਼ਾਨਾ ਬਣਾਇਆ ਸੀ ਇਹ ਦੋ ਤੋਂ ਇਲਾਵਾ?
ਦੇਖੋ ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ, ਸੋ ਇਹਨਾਂ ਦੇ ਹੈਬਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਜੀ ਇਸ ਤਰੀਕੇ ਨਾਲ।
ਹਾਂਜੀ, ਖੰਨਾ ਇਹ ਖੰਨਾ ਪੇਪਰ ਖੰਨਾ ਪੇਪਰ ਮਿੱਲ ਲਾਗੇ ਸੀ ਹੋਇਆ।
ਜੀ। ਖੰਨਾ ਪੇਪਰ ਮਿੱਲ ਆ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ, ਅਖਬਾਰ 'ਚ ਵੀ ਕਾਫੀ ਲੱਗੇ ਸੀ, ਬਜ਼ੁਰਗ ਆਦਮੀ ਜਾ ਰਹੇ ਸੀਗੇ ਜਿਹੜੇ ਜਿਹਨਾਂ ਦੀ ਐਕਟਿਵਾ ਰੋਕ ਕੇ ਕੀਤੀ ਗਈ ਸੀਗੀ ਜੀ।
ਅੰਮ੍ਰਿਤਸਰ ਦੇ ਖੰਨਾ ਪੇਪਰ ਮਿੱਲ ਨੇੜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਦੇਖਿਆ ਜਾ ਰਿਹਾ ਸੀ ਵਿਅਕਤੀ ਜਦੋਂ ਐਕਟਿਵਾ ਤੇ ਜਾ ਰਿਹਾ ਸੀ ਤੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਨਹੀਂ, ਡਰੱਗ ਐਡਿਕਟ ਨਹੀਂ ਹੈਗੇ, ਪਰ ਇਹਨਾਂ ਦੇ ਖੁ- ਲੁੱਟਾਂ ਖੋਹਾਂ ਦੇ ਪਰਚੇ ਹੈਗੇ ਨੇ। ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਆ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੀ ਉਮਰ ਦੀ।
ਰਿਮਾਂਡ
ਹਾਂਜੀ, ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਕੰਮ ਕੀ ਕਰ ਕਰਦੇ?
ਵਿਹਲੇ ਹੀ ਹੈਗੇ ਨੇ ਜੀ, ਇਹ ਵੀ ਪਿੰਡ ਦੇ ਵਿੱਚ ਵਿਹਲੇ ਹੀ ਹੈਗੇ ਨੇ, ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਮਾੜਾ ਮੋਟਾ ਜਿਹੜਾ ਹੈਗਾ ਦਿ- ਦਿਹਾੜੀਦਾਰੀ ਦਾ, ਬਾਕੀ ਵਿਹਲੇ।
ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਉਸ ਗੈਂਗ ਦੇ ਦੋ ਮੈਂਬਰ ਪੁਲਿਸ ਨੇ ਅਰੈਸਟ ਕੀਤੇ ਨੇ।
ਨਹੀਂ, ਨਸ਼ਾ ਨਹੀਂ ਕਰਦੇ, ਹਜੇ ਤੱਕ ਨਹੀਂ ਆਏ, ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ।
ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਰਿਕਵਰੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ ਹੈ।
ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਅ, ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ, ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਹ ਲਿਆ ਸੀ। ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹਦੇ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਚੌਂਤੀ ਜਿਹੜੀ ਸੀਗੀ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ। ਉਹਦੇ ਵਿੱਚ ਸਾਡੇ ਏ ਸੀ ਪੀ ਨਾਰਥ ਵਰਿੰਦਰ ਖੋਸਾ, ਨਾਲ ਇਹਨਾਂ ਦੇ ਐਸਐਚਓ ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਤੁਰ ਸਕੂਟਰੀ ਤੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ, ਉਸ ਤੋਂ ਉਹਨਾਂ ਤੋਂ ਬਾਅਦ 'ਚ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ। ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ, ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅੰਮ੍ਰਿਤਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਾਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ, ਥਾਣਾ ਝੰਡੇਰ ਦਾ, ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ, ਇਹ ਵਿਅਕਤੀ ਵੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਿਡੌਣਾ ਪਿਸਤੌਲ, ਇੱਕ ਮੋਟਰਸਾਈਕਲ ਪਲੈਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਦਾ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈਗੇ ਨੇ ਜੀ। ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਆ ਤੇਤੀ number F I R Sartaj palace ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ, ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮ੍ਰਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟਰੇਸ ਹੋ ਗਈ ਹੈ ਜੀ।
ਇਹਨਾਂ ਦੇ ਗਰੋਹ 'ਚ ਹੋਰ ਵੀ ਮੈਂਬਰ ਜਾਂ ਦੋ ਹੀ ਜਣੇ ਨੇ?
ਇਹ ਇੱਕ ਵਿਅਕਤੀ ਹੋਰ ਹੈਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਗਏ, ਅੰਮ੍ਰਿਤਪਾਲ ਤੇ ਯਾਦਵਿੰਦਰ ਸਿੰਘ ਜੀ।
ਇਹਨਾਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਲੁੱਟ ਖੋਹ ਦਾ ਨਿਸ਼ਾਨਾ ਬਣਾਇਆ ਪਿਆ ਇਹ ਦੋ ਤੋਂ ਇਲਾਵਾ?
ਦੇਖੋ, ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ, ਸੋ ਇਹਨਾਂ ਦੇ ਹੈਬਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਜੀ ਇਸ ਤਰੀਕੇ ਨਾਲ।
ਹਾਂਜੀ, ਖੰਨਾ ਇਹ ਖੰਨਾ ਪੇਪਰ ਖੰਨਾ ਪੇਪਰ ਮੇਰੇ ਲਾਗੇ ਸੀ।
ਜੀ। ਖੰਨਾ ਪੇਪਰ ਮਿੱਲ ਆ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ, ਅਖਬਾਰ 'ਚ ਵੀ ਕਾਫੀ ਲੱਗੇ ਸੀ, ਬਜ਼ੁਰਗ ਆਦਮੀ ਜਾ ਰਹੇ ਸੀਗੇ ਜਿਹੜੇ ਜਿਹਨਾਂ ਦੀ ਐਕਟਿਵਾ ਰੋਕ ਕੇ ਕੀਤੀ ਗਈ ਸੀਗੀ ਜੀ।
ਅੰਮ੍ਰਿਤਸਰ ਦੇ ਖੰਨਾ ਪੇਪਰ ਮਿੱਲ ਨੇੜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਦੇਖਿਆ ਜਾ ਰਿਹਾ ਸੀ ਵਿਅਕਤੀ ਜਦੋਂ ਐਕਟਿਵਾ ਤੇ ਜਾ ਰਿਹਾ ਸੀ ਤੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਕਾਰੋਬਾਰ ਕੀ ਕਰਦੇ?
ਨਹੀਂ, ਡਰੱਗ ਐਡਿਕਟ ਨਹੀਂ ਹੈਗੇ, ਪਰ ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਨੇ। ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਆ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੀ ਉਮਰ ਹੈਗੀ। ਹਾਂਜੀ, ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਕਾਰੋਬਾਰ ਕੀ? ਕੰਮ ਕੀ ਕਰ ਕਰਦੇ?
ਵਿਹਲੇ ਹੀ ਹੈਗੇ ਨੇ ਜੀ, ਇਹ ਵੀ ਪਿੰਡ ਦੇ ਵਿੱਚ ਵਿਹਲੇ ਹੀ ਹੈਗੇ ਨੇ, ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀਦਾਰੀ ਦਾ, ਬਾਕੀ ਵਿਹਲੇ।
ਅੰਮ੍ਰਿਤਸਰ ਦੇ ਵਿੱਚ, ਤਾਂ ਉਹਦੇ ਵਿੱਚ ਪੁਲਿਸ ਤੋਂ ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਉਸ ਗੈਂਗ ਦੇ ਦੋ ਮੈਂਬਰ ਪੁਲਿਸ ਨੇ ਅਰੈਸਟ ਕੀਤੇ ਨੇ।
ਨਹੀਂ, ਨਸ਼ਾ ਨਹੀਂ ਕਰਦੇ, ਹਜੇ ਤੱਕ ਨਹੀਂ ਆਏ, ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ।
ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਰਿਕਵਰੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ ਹੈ।
ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ, ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਹ ਲਿਆ ਸੀ। ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹਦੇ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਚੌਂਤੀ ਜਿਹੜੀ ਸੀਗੀ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ। ਉਹਦੇ ਵਿੱਚ ਸਾਡੇ ਏ ਸੀ ਪੀ ਨਾਰਥ ਵਰਿੰਦਰ ਖੋਸਾ, ਨਾਲ ਇਹਨਾਂ ਦੇ ਐਸ ਐਚ ਓ ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਤੁਰ ਸਕੂਟਰੀ ਤੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ, ਉਸ ਤੋਂ ਉਹਨਾਂ ਤੋਂ ਬਾਅਦ 'ਚ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ। ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਅ, ਕਮਿਸ਼ਨਰ ਸਾਹਿਬ ਅ, ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅੰਮ੍ਰਿਤਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਾਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ, ਥਾਣਾ ਝੰਡੇਰ ਦਾ, ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ, ਇਹ ਵਿਅਕਤੀ ਵੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਿਡੌਣਾ ਪਿਸਤੌਲ, ਇੱਕ ਮੋਟਰਸਾਈਕਲ ਬਲਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਦਾ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈਗੇ ਨੇ ਜੀ। ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਆ ਤੇਤੀ number F I R Sartaj palace ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ, ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮ੍ਰਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟਰੇਸ ਹੋ ਗਈ ਹੈ ਜੀ।
ਇਹਨਾਂ ਦੇ ਗਰੋਹ 'ਚ ਹੋਰ ਵੀ ਮੈਂਬਰ ਜਾਂ ਦੋ ਹੀ ਜਣੇ ਨੇ?
ਇਹ ਇੱਕ ਵਿਅਕਤੀ ਹੋਰ ਹੈਗਾ ਜਸਕਰਨ ਸਿੰਘ ਹੈਗਾ, ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਗਏ, ਅੰਮ੍ਰਿਤਪਾਲ ਤੇ ਯਾਦਵਿੰਦਰ ਸਿੰਘ।
ਇਹਨਾਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਲੁੱਟ ਖੋਹ ਦਾ ਨਿਸ਼ਾਨਾ ਬਣਾਇਆ ਸੀ ਇਹ ਦੋ ਤੋਂ ਇਲਾਵਾ?
ਦੇਖੋ, ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ, ਸੋ ਇਹਨਾਂ ਦੇ ਹੈਬਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਜੀ ਇਸ ਤਰੀਕੇ ਨਾਲ।
ਹਾਂਜੀ, ਖੰਨਾ ਇਹ ਖੰਨਾ ਪੇਪਰ ਖੰਨਾ ਪੇਪਰ ਮਿੱਲ ਲਾਗੇ ਸੀ ਕੀ ਹੋਇਆ?
ਜੀ। ਖੰਨਾ ਪੇਪਰ ਮਿੱਲ ਆ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ, ਅਖਬਾਰ 'ਚ ਵੀ ਕਾਫੀ ਲੱਗੇ ਸੀ, ਬਜ਼ੁਰਗ ਆਦਮੀ ਜਾ ਰਹੇ ਸੀਗੇ ਜਿਹੜੇ ਜਿਹਨਾਂ ਦੀ ਐਕਟਿਵਾ ਰੋਕ ਕੇ ਕੀਤੀ ਗਈ ਸੀਗੀ ਜੀ।
ਖੰਨਾ ਪੇਪਰ ਮਿੱਲ ਨੇੜੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਦੇਖਿਆ ਜਾ ਰਿਹਾ ਸੀ ਵਿਅਕਤੀ ਜਦੋਂ ਐਕਟਿਵਾ ਤੇ ਜਾ ਰਿਹਾ ਸੀ ਤੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਕਾਰੋਬਾਰ ਕੀ ਕਰਦੇ?
ਨਹੀਂ, ਡਰੱਗ ਐਡਿਕਟ ਨਹੀਂ ਹੈਗੇ, ਪਰ ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਨੇ। ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਆ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੀ ਉਮਰ ਦੀ। ਹਾਂਜੀ, ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਕੰਮ ਕੀ ਕਰ ਕਰਦੇ?
ਵਿਹਲੇ ਹੀ ਹੈਗੇ ਨੇ ਜੀ, ਇਹ ਵੀ ਪਿੰਡ ਦੇ ਵਿੱਚ ਵਿਹਲੇ ਹੀ ਹੈਗੇ ਨੇ, ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀਦਾਰੀ ਦਾ, ਬਾਕੀ ਵਿਹਲੇ।
ਵਿੱਚ ਤਾਂ ਉਹਦੇ ਵਿੱਚ ਪੁਲਿਸ ਤੋਂ ਵੱਡੀ ਕਾਮਯਾਬੀ ਮਿਲੀ ਵਿੱਚ ਉਸ ਗੈਂਗ ਦੇ ਦੋ ਮੈਂਬਰ ਪੁਲਿਸ ਨੇ ਅਰੈਸਟ
ਨਹੀਂ, ਨਸ਼ਾ ਨਹੀਂ ਕਰਦੇ, ਹਜੇ ਤੱਕ ਨਹੀਂ ਆਏ, ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ।
ਕਿ ਨੂੰ ਇੱਕ ਵੱਡੀ ਰਿਕਵਰੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ ਹੈ।
ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ, ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਹ ਲਿਆ ਸੀ। ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹਦੇ ਇਹਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਚੌਂਤੀ ਜਿਹੜੀ ਸੀਗੀ ਤਿੰਨ ਸੌ ਉਨਾਸੀ ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ। ਉਹਦੇ ਵਿੱਚ ਸਾਡੇ ਏ ਸੀ ਪੀ ਨਾਰਥ ਵਰਿੰਦਰ ਖੋਸਾ, ਨਾਲ ਇਹਨਾਂ ਦੇ ਐਸ ਐਚ ਓ ਸਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਤੁਰ ਸਕੂਟਰੀ ਤੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ ਔਰ ਤੋਂ ਉਹਨਾਂ ਤੋਂ ਬਾਅਦ 'ਚ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ। ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਅੰਮ੍ਰਿਤਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਾਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਮੱਜੂਪੁਰੇ ਦਾ, ਥਾਣਾ ਝੰਡੇਰ ਦਾ, ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ, ਇਹ ਵਿਅਕਤੀ ਵੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਿਡੌਣਾ ਪਿਸਤੌਲ, ਇੱਕ ਮੋਟਰਸਾਈਕਲ ਬਲਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ। ਔਰ ਇਹਦਾ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕੱਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈਗੇ ਨੇ ਜੀ।
ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਹੈ ਤੇਤੀ number F I R Sartaj palace ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ, ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮ੍ਰਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇੱਕ ਟਰੇਸ ਹੋ ਗਈ ਹੈ ਜੀ।
ਇਹਨਾਂ ਦੇ ਗਰੋਹ 'ਚ ਹੋਰ ਵੀ ਮੈਂਬਰ ਜਾਂ ਦੋ ਹੀ ਜਣੇ ਨੇ?
ਇਹ ਇੱਕ ਵਿਅਕਤੀ ਹੋਰ ਹੈਗਾ ਜਸਕਰਨ ਸਿੰਘ ਹੈਗਾ, ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਗਏ, ਅੰਮ੍ਰਿਤਪਾਲ ਤੇ ਯਾਦਵਿੰਦਰ ਸਿੰਘ।
ਇਹ- ਇਹਨਾਂ ਹੁਣ ਤੱਕ ਕਿੰਨੇ ਕੁ ਲੋਕਾਂ ਨੂੰ ਲੁੱਟ ਖੋਹ ਦਾ ਨਿਸ਼ਾਨਾ ਬਣਾਇਆ ਤੇ ਇਹ ਦੋ ਤੋਂ ਇਲਾਵਾ?
ਦੇਖੋ ਤਿੰਨ ਤੇ ਦੋ ਤੋਂ ਇਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾਂ ਮੁਕੱਦਮੇ ਦਰਜ ਹੈਗੇ ਨੇ। ਸੋ ਇਹਨਾਂ ਦੇ ਹੈਬਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਜੀ ਇਸ ਤਰੀਕੇ ਨਾਲ
ਹਾਂਜੀ, ਖੰਨਾ ਇਹ ਖੰਨਾ ਪੇਪਰ ਖੰਨਾ ਪੇਪਰ ਮੇਰੇ ਲਾਗੇ ਸੀ।
ਜੀ। ਖੰਨਾ ਪੇਪਰ ਮਿੱਲ ਆ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ, ਅਖਬਾਰ 'ਚ ਵੀ ਕਾਫੀ ਲੱਗੇ ਸੀ। ਬਜ਼ੁਰਗ ਆਦਮੀ ਜਾ ਰਹੇ ਸੀਗੇ ਜਿਹੜੇ, ਜਿਹਨਾਂ ਦੀ ਐਕਟਿਵਾ ਰੋਕ ਕੇ ਕੀਤੀ ਗਈ ਸੀਗੀ ਜੀ।
ਅੰਮ੍ਰਿਤਸਰ ਦੇ ਖੰਨਾ ਪੇਪਰ ਮਿੱਲ ਨੇੜੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਦੇਖਿਆ ਜਾ ਰਿਹਾ ਸੀ ਵਿਅਕਤੀ ਜਦੋਂ ਐਕਟਿਵਾ ਤੇ ਜਾ ਰਿਹਾ ਸੀ ਤੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਐਕਟਿਵਾ ਰੋਕ ਲੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨਾਲ ਵਾਰਦਾਤ ਕਰਦੇ ਨੇ।
ਨਹੀਂ, ਡਰੱਗ ਐਡਿਕਟ ਨਹੀਂ ਹੈਗੇ, ਪਰ ਇਹਨਾਂ ਦੇ ਲੁੱਟਾਂ ਖੋਹਾਂ ਦੇ ਪਰਚੇ ਹੈਗੇ ਨੇ। ਕਿਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਆ ਅਪਰੋਕਸੀਮੇਟਲੀ ਵੀਹ ਤੋਂ ਪੱਚੀ ਸਾਲ ਦੀ ਉਮਰ ਦੀ। ਹਾਂਜੀ, ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ। ਵਿਹਲੇ ਹੀ ਹੈਗੇ ਨੇ ਜੀ, ਇਹ ਵੀ ਪਿੰਡ ਦੇ ਵਿੱਚ ਵਿਹਲੇ ਹੀ ਹੈਗੇ ਨੇ, ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ, ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀਦਾਰੀ ਦਾ, ਬਾਕੀ ਵਿਹਲੇ।
ਇਸ ਤਰ੍ਹਾਂ ਦੀਆਂ ਇਹਨਾਂ ਨੇ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਕਾਮਯਾਬ ਮਿਸਲ ਦੇ ਵਿੱਚ, ਤਾਂ ਉਹਦੇ ਵਿੱਚ ਪੁਲਿਸ ਤੋਂ ਵੱਡੀ ਕਾਮਯਾਬੀ ਮਿਲੀ, ਵਿੱਚ ਉਸ ਗੈਂਗ ਦੇ ਦੋ ਮੈਂਬਰ ਪੁਲਿਸ ਨੇ ਅਰੈਸਟ ਕੀਤੇ ਨੇ।
ਨਹੀਂ, ਨਸ਼ਾ ਨਹੀਂ ਕਰਦੇ, ਹਜੇ ਤੱਕ ਨਹੀਂ ਆਏ, ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ।
ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਦੋ।